ਹਾਂਜੀ, ਆਹ ਦੇਖੋ, ਕਹਿੰਦੇ ਚਮਕੀਲੇ ਦੀ ਫਿਰ ਰੇਅਰ ਫੋਟੋ ਤੇ ਨਾਲ ਪਈ ਹੈ ਤੂੰਬੀ, ਤੇ ਆਹ ਚੱਲ ਪਏ ਫਿਰ ਵਲੌਗ ਦੇ ਵਿੱਚ ਹੋ ਗਈ ਐਂਟਰੀ। ਆਹ ਖੜੇ ਆ ਰੂਪ ਘਾਰੂ ਜੀ ਤੇ ਬਹਿ ਗਏ ਸਾਰੇ ਗੱਡੀ 'ਚ, ਪ੍ਰੋਗਰਾਮ ਤੇ ਜਾਣ ਲਈ ਕਹਿੰਦੇ ਤਿਆਰ ਹੈ। ਚਲੋ ਜੀ।
ਹੋਗਾ ਰੱਬ ਨੇ ਗਾਜਰਾਂ ਦਿੱਤੀਆਂ ਨੇ ਰੰਬਾਂ ਵਿੱਚ ਚੱਲੂਗਾ। ਖਾਨਦਾਨ ਦਾ ਨਾਂ ਚਮਕੇ ਧੀ ਭਿਆਨਕ ਚੱਲ ਰਿਹਾ ਕਿ ਕਿਸੇ ਵੀ ਰਿਸ਼ਤੇ ਤੇ ਅਸੀਂ ਵਿਸ਼ਵਾਸ ਨਹੀਂ ਕਰ ਸਕਦੇ।
ਵਲੌਗ ਪਾਉਂਦੇ ਹੁੰਦੇ ਆਪਾਂ। ਹਾਂਜੀ ਬਾਈ ਜੀ, ਬੜਾ ਰੌਲਾ ਰੱਪਾ ਪੈ ਰਿਹਾ, ਕਿੱਥੇ ਆਏ ਹੋ?
ਜੱਸੀ ਪੋ ਵਾਲੀ ਤੇ ਮੇਲਾ ਹੀ।
ਰੌਲਾ ਕਾਹਦਾ ਪੈ ਰਿਹਾ?
ਮੇਲਾ ਹੀ ਇੱਥੇ ਮੇਲਾ।
ਮੇਲਾ ਕਾਹਦਾ?
ਰੂਹ chamkila ਜੀ ਯਾਦ ਚ ਕਰਾਇਆ ਹੋਇਆ।
ਅੱਛਾ ਜੀ, ਬਾਈ ਮਾੜਾ ਉੱਚਾ ਬੋਲੋ ਯਾਰ, ਰੌਲਾ ਰੱਪਾ ਹੀ ਬੜਾ ਪੈ ਰਿਹਾ।
ਠੀਕ ਹੈ। ਇਹ ਰ- ਯੂ ਅ, ਰੂਹ ਯਾਦ chamkila ਜੀ ਕਰਾਈ ਵੀ ਆਈ ਇੱਥੇ ਸਕੂਲ ਚ ਆਪਣੇ। ਹਾਂਜੀ, ਇੱਥੇ ਮੈਂ ਸ਼ਿੰਦਾਦੀਵਾਲ ਨੂੰ ਮਿਲਣ ਆਇਆ ਜੀ।
ਅੱਛਾ ਜੀ, ਤੇ ਬਈ ਆਹ ਮੁੰਦਰਾ ਪੰਗ ਹੈ?
ਸ਼ੌਂਕ ਜੀ, ਸ਼ੌਂਕ।
ਸ਼ੌਂਕ ਕਾਹਦਾ ਕਾਹਦਾ?
ਇੱਕ ਇਹਦਾ ਹੀ ਤੇ ਇੱਕ ਦੂਜਾ ਆਪਣਾ ਗਾਉਣ ਦਾ, ਲਿਖਣ ਦਾ।
ਅੱਛਾ, ਗਾਉਂਦਾ ਲਿਖਦਾ ਵੀ ਆ ਬਾਈ, ਸੁਣਾਂਗੇ ਫਿਰ ਤਾਂ, ਫਿਰ ਤਾਂ ਨਹੀਂ ਟਲਦੇ। ਕੀ ਕੀ ਸੁਣਾਉਂਗੇ?
ਹਾਂਜੀ ਹਾਂਜੀ, ਜ਼ਰੂਰ ਜੀ। ਸੁਣਾ ਦਿੰਦੇ ਕੋ ਨਾ ਕੋ। ਕਹਿੰਦਾ, ਹੋ ਅੱਜ ਕੱਲ ਯਾਰੀ ਬਸ ਖਾਣ ਪੀਣ ਦੀ, ਰੱਖੋ ਨਾ ਉਮੀਦ ਕਿਸੇ ਨਾਲ ਜੀਣ ਦੀ। ਬਣ ਕੇ ਲੁਟੇਰੇ ਸਾਲੇ ਯਾਰ ਲੁੱਟਦੇ, ਜੇ ਹੈ ਨੀ ਕੁਝ ਕੋਲੇ ਫਿਰ ਜਾਂਦੇ ਰੁੱਸਣੇ। ਲਿਖਤ ਮੇਰੀ ਤੇ ਕਈਆਂ ਲੱਗਣੀ ਮਿਰਚ, ਹੋ ਲਿਖਤ ਮੇਰੀ ਤੇ ਕਈਆਂ ਲੱਗਣੀ ਮਿਰਚ। ਹੋਈਆਂ ਜੋਣੇ ਨਾਲ ਗੋਪੀ ਸੱਚ ਲਿਖਦਾ, ਪਿਆਣਾ ਫਰਕ ਜਾਣੇ ਛੱਡ ਤੁਰ ਗਏ, ਟੌਪ ਦਿਆਂ ਬੰਦਿਆਂ 'ਚ ਨਾ ਵਿਕਦਾ। ਪਿਆਣਾ ਫਰਕ ਜਾਣੇ ਛੱਡ ਤੁਰ ਗਏ, ਟੌਪ ਦਿਆਂ ਬੰਦਿਆਂ 'ਚ ਨਾ ਵਿਕਦਾ। ਹੋ ਜੀਣਾ ਆ ਸਿਖਾਇਆ ਦੱਲਿਆਂ ਦੀ ਯਾਰੀ ਨੇ, ਤਾਂ ਹੀ ਪਾਲਿਆ ਪਿਆਰ ਪੁੱਤ ਬੰਦੇ ਖਾਣੀ। ਰਾਖੀ ਕਰਦਾ ਬਾਰਡਰ ਤੇ ਫੌਜੀ ਜਿਵੇਂ ਰਾਖੀ ਕਰਦਾ, ਕਾਫਲਾ ਨੀ ਪਿੱਛੇ ਕੱਲਾ ਬਾਪੂ ਦਿਖਣਾ। ਪਿਆਣਾ ਫਰਕ ਜਿਉਣੇ ਛੱਡ ਤੁਰ ਗਏ, ਟੌਪ ਦਿਆਂ ਬੰਦਿਆਂ 'ਚ ਨਾ ਵਿਕਦਾ। ਪਿਆਣਾ ਫਰਕ ਜਿਉਣੇ ਛੱਡ ਤੁਰ ਗਏ, ਟੌਪ ਦਿਆਂ ਬੰਦਿਆਂ 'ਚ ਨਾ ਵਿਕਦਾ।
ਬਈ ਮੈਨੂੰ ਤਾਂ ਲੱਗਿਆ ਬਹੁਤ ਘੈਂਟ। ਬਾਕੀ ਆਪਾਂ ਕੋਲ ਹੀ ਆਡੀਅੰਸ ਖੜੀ ਹੈ, ਇਹਨਾਂ ਤੋਂ ਸੁਣਦੇ ਆ ਨਾ ਵੀ ਕਿਵੇਂ ਲੱਗਿਆ, ਕਿਵੇਂ ਲੱਗਿਆ ਖੰਡ?
ਸਹੀ ਆ।
ਸਹੀ ਹੈ। ਫਿਰ ਕੈਮਰਾ ਤਾਂ ਉੱਧਰ ਇੱਧਰ ਹੈ ਭਰਾਵਾ, ਇੱਧਰ। ਕੀ ਨਾਂ ਹੈ?
ਬਹੁਤ ਵਧੀਆ ਲੱਗਿਆ ਬਾਈ ਜੀ।
ਸਣੀ।
ਇਹਦਾ ਨਾਂ ਬਹੁਤ ਵਧੀਆ ਬਾਈ ਜੀ। ਕੀ ਨਾਂ ਹੈ?
ਗੁਰਸ਼ੇਰ ਸਿੰਘ ਜੀ।
ਕੀ ਹੈ?
ਗੁਰਸ਼ੇਰ ਸਿੰਘ ਜੀ।
ਗੁਰਸ਼ੇਰ। ਤੇਰਾ ਓਏ?
ਲਾਪਰੀ ਦੀ, ਲਾਪਰੀ ਦੀ। ਅਰਮੋਨ ਜੋਤੀ। ਏਕਮ। ਸਣੀ।
ਇੱਥੇ ਹੀ ਕਰਨ ਆਏ ਹੋ
ਅਸੀਂ ਤਾਂ ਟਾਈਮ ਪਾਸ ਕਰਨਾ ਹੈ।
ਟਾਈਮ ਪਾਸ? ਸੱਚੀ ਕਿਸੇ ਨੂੰ ਦੱਸਦਾ ਤਾਂ ਨਹੀਂ?
ਸੱਚੀ ਮੁੱਚੀ। ਨਾ।
ਤੇ ਆ ਪਿੱਛੇ ਕੀ ਰੌਲਾ ਹੈ ਪਈ ਜਾਂਦਾ?
ਸਾਨੂੰ ਪਤਾ ਨਹੀਂ ਯਾਰ, ਸਾਨੂੰ ਤਾਂ
ਇੱਕ ਇੱਕ ਕਰਕੇ ਬੋਲੋ।
ਅਸੀਂ ਇਹ ਦੋਨ ਸਾਰੇ ਹੀ ਬੋਲਾਂਗੇ ਯਾਰ ਬਾਈ।
ਸੱਚੀ ਯਾਰ?
ਹਾਂ।
ਕੀ ਬੋਲੋਗੇ?
ਜਿਹੜਾ ਕੋਈ ਪੁੱਛੂਗਾ।
ਮੇਲਾ ਕਿਹਦਾ ਹੈ?
ਸਾਨੂੰ ਕੀ ਪਤਾ ਕਿਹਦਾ, ਚਮਕੀਲੇ ਦਾ।
ਇਹਨੂੰ ਤਾਂ ਲਿਆ, ਇਹਨੂੰ ਤਾਂ ਲਿਆ, ਉਰੇ ਆ। ਭੱਜ ਗਿਆ। ਕੀ ਤੋਂ ਆ ਜਾ।
ਇਹ ਵਿਹੜੇ ਵਾਲੇ ਚੜਾਵਾਂਗੇ।
ਇੱਕ ਮਿੰਟ, ਇੱਕ ਮਿੰਟ। ਐ ਤਾਂ ਚੱਲ ਕਿਸੇ ਨੂੰ ਕਾਹਨੂੰ ਬੋਲਣਾ ਯਾਰ। ਤੇ ਤੇਰਾ ਨਾਂ ਦੱਸ।
ਮੇਰਾ ਨਾਮ ਸੁਖਜੀਤ ਸਿੰਘ ਹੈ ਜੀ।
ਠੀਕ ਹੈ, ਤੇ ਆਪਣਾ ਇੱਥੇ ਕਿਵੇਂ ਬਾਈ?
ਇੱਥੇ ਆਹ ਬਈ।
ਕੀ ਆਹ?
ਆਹ ਖਾੜਾ ਦੇਖਣਾ ਹੈ।
ਖਾੜਾ?
ਹਾਂ ਬਈ।
ਕਿਹਦਾ ਬਈ?
ਆਹ ਮਚਕੀਲੇ ਦੇ ਚੇਲਿਆਂ ਦਾ।
ਮਚਕੀਲੇ ਦੇ ਚੇਲਿਆਂ ਦਾ ਖਾੜਾ ਲੱਗਿਆ ਕਹਿੰਦੇ ਇੱਥੇ। ਤੇ ਤੁਸੀਂ ਇੱਥੇ ਦੇਖਣ ਆਏ ਹੋ?
ਹਾਂਜੀ।
ਮੈਂ ਸੁਣਿਆ ਸੀ ਉਹ ਤੇਰਾ ਭਰਾ ਯਾਰ ਹੈ, ਪਤਾ ਨਹੀਂ ਭਰਾ ਹੈਗਾ ਆ ਮੁੰਡਾ ਇੱਕ ਤੇਰੇ ਕਹੀ ਜਾਂਦਾ ਸੀ ਇਹਨੂੰ ਕਰ ਮੂਰੇ ਬਈ, ਇਹਨੂੰ ਕਰ ਮੂਰੇ। ਆਹ
ਭਰਾ ਨਹੀਂ, ਦੋਸਤ ਆ।
ਦੋਸਤ ਹੈ। ਤੇ ਇਹ ਗਾਉਂਦਾ ਇਹ?
ਕਿਹੜਾ ਆਹ? ਹਾਂ, ਗਾਉਂਦਾ ਇਹ ਪੂਰਾ।
ਨਾ ਨਾ।
ਇਹ ਤਾਂ ਐ ਛੱਡ ਕੇ ਭੱਜੇ ਜਿਵੇਂ ਮੱਝਲ ਸ- ਮੱਝ ਸੰਗਲ ਤੜਾਉਂਦੀ ਹੁੰਦੀ ਹੈ।
ਪੂਰਾ ਮਚਕੀਲਾ ਬਣਦਾ।
ਇਹ ਐ ਤਾਂ ਨਾ ਕਰ, ਮਚਕੀਲੇ ਸੁਣਾ ਦੇ ਕੁਛ।
ਗੁਰੂ ਵਾਲਾ ਬਣੀਏ, ਉਹ ਸੁਣਾ ਦੇ। ਓਏ, ਗੁਰੂ ਵਾਲਾ ਬਣੀਏ ਸੁਣਾ ਦੇ। ਮੈਂ ਨਹੀਂ ਸੁਣਾਦਾ, ਤੂੰ ਸੁਣਾ।
ਉਹ ਸੁਣਾਉਣ ਲੱਗ ਗਿਆ, ਦੇਖ ਆ ਜਾ। ਕਿਹੜੀ ਕਿਹੜੀ ਇੰਟਰਵਿਊ?
ਆ ਸੁਣਾ ਹੁੰਦਾ।
ਕਿਹੜਾ?
ਮਰੀ ਜਾਂਦੇ।
ਉਰੇ ਲਈ ਜਾਇਆ ਕਰ।
ਉਹ ਮਾਰਦੇ ਨਹੀਂ, ਮੈਂ ਨਹੀਂ ਚਲਾਉਂਦਾ। ਕਬੱਡੀ ਖੇਡੋ, ਪੂਰੇ ਤੰਦਰੁਸਤ ਸਰੀਰ ਰੱਖੋ।
ਓਏ ਹੋਏ ਹੋਏ ਹੋਏ, ਜਿਹੜਾ ਸੰਦੇਸ਼ਾ ਦੇ ਗਿਆ ਨਾ, ਤਾੜੀ ਤਾੜੀ ਤਾੜੀ, ਕੀ ਬਾਤ ਹੈ। ਇੱਧਰ ਭਰਾ ਖੜੇ ਆ ਥੋੜੇ ਹਨਾ, ਖੜ ਜੇ ਥੋੜੀ ਉਹੀ ਗੱਲਬਾਤ ਹੀ ਕਰਨੀ ਆਪਾਂ ਤਾਂ। ਉਹ ਵੇਖੀ ਬਰਫ ਨਾ ਤੋੜਦੀ ਅਗਲੇ ਦੀ। ਆ ਬਾਈ ਕੋਲ ਲਿਆ, ਉਰੇ ਲਿਆ। ਬਾਈ, ਕੀ ਹਾਲ ਹੈ ਜੀ?
ਬਹੁਤ ਵਧੀਆ ਜੀ।
ਬਾਈ, ਫਿੱਟ ਰੇਟ ਤੇ ਬੈਠੇ ਹੋ, ਗੰਨੇ ਦੇ ਦੇਖ ਰਿਹਾ ਮੈਂ ਹਨਾ, ਗੰਨਾ ਲਾਇਆ ਹੋਇਆ ਜੂਸ।
ਗੰਨੇ ਇੱਕ ਲਾਈ ਰੇੜੀ ਲਾਈ ਹੋਈ।
ਠੀਕ ਹੈ ਬਾਈ ਜੀ, ਹਰੇਕ ਮੇਲੇ ਤੇ ਜਾਂਦੇ ਹੋ?
ਨਹੀਂ ਜੀ, ਆ ਪਹਿਲੇ ਮੇਲੇ ਤੇ।
ਇੱਥੇ ਹੋ ਤੁਸੀਂ?
ਨਹੀਂ ਜੀ, ਕੋਟ ਪੱਤਾ ਪਿੰਡ ਹੈ ਮੇਰਾ।
ਕੋਟ ਫੱਤਾ, ਅੱਛਾ। ਤੇ ਬਾਈ ਅਹ, ਕਿਵੇਂ ਨਿਕਲ ਗਿਆ ਕੰਮ ਮਾੜਾ ਮੋਟਾ?
ਨਹੀਂ, ਕੋਈ ਨਹੀਂ ਮਾਰ।
ਮਾਲ ਨਿਕਲਿਆ ਨਹੀਂ ਬਾਈ ਦਾ ਹਨਾ, ਕਹਿੰਦੇ ਵੀ ਅਹ, ਗੰਨੇ ਲਿਆਂਦੇ ਆ ਪਰ ਇੰਨਾ ਕੋਈ ਹਨਾ ਰਿਸਪੌਂਸ ਆਇਆ ਨਹੀਂ। ਤੇ ਕੋਈ ਗੱਲ ਨਹੀਂ ਬਾਈ, ਚਲੋ ਹਜੇ ਤਾਂ ਸ਼ਾਮ ਪਈ।
ਹਾਂ ਜੀ ਹਾਂ, ਨਿਕਲੂਗਾ ਕੰਮ ਸ਼ਾਮ ਤੱਕ ਨਿਕਲ ਜਾਊ। ਹਾਂਜੀ।
ਹਜੇ ਪਤਾ ਕੀ ਗੱਲ ਹੈ, ਮੇਲੇ 'ਚ ਅਸਤ ਵਿਅਸਤ ਹੈ ਲੋਕ, ਤੇ ਜਿਵੇਂ ਉਧਰੋਂ ਫ੍ਰੀ ਹੋਣਗੇ ਮੜੀ ਗਰਮੀ ਲੱਗੂਗੀ।
ਹਾਂ, ਫੇਰ ਹੀ ਆਉਣਾ। ਹਾਂਜੀ।
ਉਹ ਨਾਲ ਕੌਣ ਬੈਠਾ ਹੈ?
ਨਾਲ ਬੇਟਾ ਜੀ।
ਅੱਛਾ ਅੱਛਾ, ਬੇਟੇ ਨੂੰ ਵੀ ਨਾਲ ਹੀ ਲਿਆਇਓ?
ਹਾਂਜੀ, ਨਾਲ।
ਚਲੋ ਸੋਹਣੀ ਗੱਲ ਹੈ, ਮੇਲਾ ਵੀ ਇੰਜੋਏ ਹੋ ਜੂਗਾ, ਨਾਲੇ ਪੈਸੇ ਪੈਸੇ ਦੇ ਪੈਸੇ ਮਿਲੇ, ਮੇਲੇ ਦਾ ਮੇਲਾ।
ਹਾਂਜੀ ਹਾਂਜੀ।
ਠੀਕ ਹੈ ਬਾਈ ਜੀ, ਸਤਿ
ਠੀਕ।
ਹਾਂਜੀ, ਕੀ ਨਾਂ ਹੈ ਪੁੱਤ?
ਮੁਸਤਾਕ।
ਮੁਸਕਾਨ?
ਮੁਸਤਾਕ, ਮੁਸਤਾਕ।
ਮੁਸਤਾਦ, ਮੈਂ ਵੀ ਆਖਿਆ ਪਤੰਦਰ ਕੁੜੀਆਂ ਵਾਲਾ ਨਾਂ ਰੱਖੀ ਬੈਠਾ। ਮੁਸਤਾਦ।
ਮੁਸਤਾਕ।
ਮੁਸਤਾਕ।
ਹੂੰ।
ਰੌਲਾ ਵਾਲਾ ਪਈ ਜਾਂਦਾ ਨਾ ਭਰਾਵਾ, ਸੁਣਦਾ ਨਹੀਂ। ਉਹ ਸੈੱਟ ਹੈ?
ਵਧੀਆ ਬਈ।
ਇੱਥੇ ਕਿਵੇਂ ਹੈ?
ਮ- ਮੇਲਾ ਦੇਖਣ।
ਮੇਲਾ ਦੇਖਣ ਕਿ ਮੇਲਾ ਤੈਨੂੰ ਦੇਖਣਾ ਹੈ?
ਹੂੰ।
ਕਿ ਮੇਲਾ ਤੈਨੂੰ ਦੇਖਣਾ ਹੈ? ਨਹੀਂ ਆ ਰਹੀ ਗੱਲ। ਗਾਣਾ ਸੁਣਾਏਗਾ? ਸੁਣਾ ਦੇ। ਆ ਤੇਰਾ ਆੜੀ ਹੈ?
ਹੂੰ।
ਇਹਦਾ ਕੀ ਨਾਂ ਹੈ?
ਅੰਸ਼ੂ।
ਅੰਸ਼ੂ। ਅੰਸ਼ੂ, ਤੂੰ ਲਿਆਇਆ ਨਾ ਇਹਨੂੰ? ਤੂੰ ਲੈ ਕੇ ਆਇਆ? ਇਹੀ ਲੈ ਕੇ ਆਇਆ, ਫੜਿਆ ਗਿਆ ਕੈਮਰੇ 'ਚ। ਸਮਾਈਲ ਦਿਖਾ ਦੇ ਮਾੜੀ ਜਿਹੀ ਆਪਣੀ। ਸੋਹਣੀ ਹੈ ਵੀ ਅੰਸ਼ੂ ਦੀ ਸਮਾਈਲ ਕਿਵੇਂ ਲੱਗੀ ਸਾਰਿਆਂ ਨੂੰ ਦੱਸੋ ਨਾ। ਤੇ ਹੁਣ ਆਪਾਂ ਛੋਟੇ ਭਰਾ ਤੋਂ ਗਾਣਾ ਸੁਣਦੇ ਆਂ। ਤੇ ਕਿਹਦਾ?
ਸਿੱਧੂ ਮੂਸੇਵਾਲੇ ਦਾ।
ਸਿੱਧੂ ਮੂਸੇਵਾਲੇ ਦਾ। ਬਾਈ ਦੀ barsi ਵੀ ਆਉਣ ਵਾਲੀ ਹੈ ਨਾ, ਤੇ ਉਨੱਤੀ ਤਰੀਕ ਨੂੰ, ਤੇ ਸੁਣਦੇ ਆ ਨਾ ਬਾਈ ਤੂੰ ਗਾਣਾ। ਆਉਣ ਦਿਓ ਜੀ।
ਦੱਸ ਪੁੱਤ ਤੇਰਾ ਡਡੌਨ ਕਾਸ ਤੋਂ, ਚੰਗਾ ਭਲਾ ਹੱਸਦਾ ਸੀ ਬੋਨ ਕਾਸ ਤੋਂ, ਜਿਹੜੇ ਤੇਰੇ ਬਾਜੇ ਵਿੱਚ ਬੋਰਡ ਚੱਕੀ ਖੜਿਆ ਮੈਂ ਚੰਗੀ ਤਰ੍ਹਾਂ ਜਾਣਦਾ ਆ ਕੌਣ ਕਾਸ ਤੋਂ, ਕੁਝ ਇੱਥੇ ਤੈਨੂੰ ਚਾਹੁੰਦੇ ਨੇ।
ਸਾਹਮਣੇ ਝਾਕ ਕੇ ਗਾਣਾ।
ਭੁੱਲ ਗਿਆ ਭਰਾਵਾ।
ਭੁੱਲ ਗਿਆ। ਦੋ ਦਿਨ ਲੱਗ ਜਾਣਗੇ ਯਾਦ ਕਰਨ।
ਹੂੰ।
ਦੋ ਦਿਨ ਲੱਗ ਜਾਣਗੇ, ਕੌਨਫੀਡੈਂਸ ਨਾਲ ਕਹਿੰਦਾ। ਤੇ ਕੋਈ ਨਹੀਂ, ਦੋ ਦਿਨਾਂ ਬਾਅਦ ਮਾਰਦੇ ਆ ਤੇਰੇ ਕੋਲ ਗੇੜਾ ਫਿਰ, ਠੀਕ ਹੈ?
ਠੀਕ ਹੈ ਬਾਈ।
ਸਤਿ ਸ਼੍ਰੀ ਅਕਾਲ। ਹਾਂ, ਇਹ ਮੁੰਡਾ ਕਿਵੇਂ ਹੈ?
ਵਧੀਆ ਜੀ।
ਇੱਥੇ ਕਿਵੇਂ ਬੈਠਾ?
ਉਹੀ ਬਹਿ ਗਿਆ ਜੀ।
ਸੱਚੀ ਤਾਂ ਨਹੀਂ ਬੈਠਾ?
ਨਹੀਂ ਜੀ, ਉਹੀ ਬਹਿ ਗਿਆ।
ਉਹੀ ਬਹਿ ਗਿਆ ਫੇਰ ਠੀਕ ਹੈ। ਕੰਨ ਕੁੰਨ ਬਣਾਈ ਬੈਠਾ ਮੁੰਡਾ, ਕਹਿੰਦੇ ਟਾਈਮ ਨਾਲ ਹੀ।
ਹਾਂਜੀ।
ਕੀ ਚੱਕਰ ਹੈ?
ਉਹੀ ਬਣਾ ਲਏ।
ਚੱਲ ਪਰਾਂ ਕਾਹਨੂੰ ਹੋ ਜਾ, ਇਹਨੂੰ ਵੀ ਬਾਹ ਲੈਂਦੇ ਆ। ਇੱਥੇ ਕਿਵੇਂ ਆਇਆ?
ਉਹੀ ਆਇਆ।
ਸੱਚੀ ਤਾਂ ਨਹੀਂ ਆਇਆ?
ਨਹੀਂ ਨਹੀਂ।
ਪੱਕੀ ਗੱਲ ਹੈ?
ਹਾਂ।
ਕੋਈ ਪੈਸੇ ਦੇ ਕੇ ਤਾਂ ਨਹੀਂ ਆਇਆ?
ਨਾ, ਲੈ ਕੇ ਆਇਆ।
ਦੇ ਕੇ ਆਇਆ? ਕਿੰਨੇ?
ਸੌ।
ਸੌ।
ਤਿੰਨ ਜਣੇ ਦੇ।
ਤਿੰਨ ਨਹੀਂ ਸੀ, ਤਿੰਨ ਸੌ ਹੋ ਗਿਆ।
ਭਾਈ ਮੈਨੂੰ ਵੀ ਬੁਲਾ ਲਾ ਯਾਰ। ਬਈ ਯਾਰ ਮੈਂ ਵੀ ਬੈਠਾ ਯਾਰ, ਮੈਂ ਵੀ ਆਇਆ।
ਮੈਂ ਭਾਗ ਜਾਂਦਾ। ਇਹ ਵੀਰੇ ਔਖਾ ਹੀ ਮਿਲਿਆ ਸੰਤਾਪ, ਕਿਸ਼ਤਾਂ ਦੀ ਲਿਆਂਦਾ ਭਰਾ ਬਣ ਕੇ।
ਕਿਵੇਂ ਵੀ?
ਉਹ ਮੂਹਰੇ ਨਾ
ਕਿੰਨੇ ਦਾ ਬਈ? ਬਾਈ ਕਿੰਨੇ ਦਾ ਹੈ?
ਪੁੱਤ ਇੱਧਰ ਉਹ ਕੈਮਰਾ ਹੈ ਨਾ, ਕੈਮਰਾ ਚੱਲ ਰਿਹਾ।
ਆ ਕਿੰਨੇ ਦਾ?
ਪੰਜਾਹ ਰੁਪਏ।
ਆ ਲਾਟੂ ਜਾ।
ਹਾਂ, ਇਹ ਲੈਟੂ ਉਧਰ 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 ਗੱਲ ਕਰ। ਇਹ ਲੈਟੂ ਜਾ।
ਠੀਕ ਹੈ ਜੀ।
ਹਾਂ, ਇਹ ਲੈਟੂ ਨਹੀਂ, ਇਹ ਮੈਕ ਹੈ ਪੁੱਤ।
ਅਸੀਂ ਤਾਂ ਲਾਟੂ ਕਹਿੰਦੇ ਆ ਬਈ।
ਨਹੀਂ, ਇਹ ਫਿਰ ਮੈਕ ਹੈ, ਲਾਟੂ ਤਾਂ ਬੱਲਬ ਨੂੰ ਕਹਿੰਦੇ ਆ।
ਸਾਡੇ ਤਾਂ ਬੱਲਬ ਨੂੰ ਬੱਲਬ ਹੀ ਕਹਿੰਦੇ ਆ ਬਈ।
ਅੱਛਾ।
ਲਾਟੂ ਆ ਹੁੰਦਾ ਘੁਮਾਉਣ ਵਾਲਾ, ਉਹਨੂੰ ਕਹਿੰਦੇ ਆ।
ਇਹ ਇਹਨੂੰ ਲਾਟੂ ਕੀ ਕਹਿੰਦੇ ਆ?
ਬਾਈ ਲਾਟੂ ਇਹ ਵੀ ਆਇਆ ਚਲੋ।
ਇਹ ਵੀ
ਹਾਂ।
ਇਹ ਤਾਂ ਫਿਰ ਤੈਨੂੰ ਘੁਮਾ ਦਿੰਦੇ ਆ।
ਮੈਂ ਘੁੰਮਣਾ ਹੀ ਨਹੀਂ।
ਘੁੰਮਦਾ ਤਾਂ ਇਹ ਵੀ ਨਹੀਂ ਫਿਰ।
ਅਸੀਂ ਘੁਮਾ ਲਾਂਗੇ, ਇਹਦਾ ਭੁੱਗ ਜੂਗਾ।
ਹਾਂਜੀ, ਮੇਲੇ ਦੇ ਵਿੱਚ ਪਤਵੰਤੇ ਸੱਜਣ ਪਹੁੰਚੇ ਹੋਏ ਆ ਤੇ ਆਪਾਂ ਪੁੱਛਦੇ ਆ ਇਹਨਾਂ ਨੂੰ ਕੁਝ ਸਵਾਲ। ਹੋਰ ਕਿਵੇਂ ਹੈ?
ਵਧੀਆ ਬਾਈ।
ਕੀ ਹਾਲ ਹੈ?
ਠੀਕ ਆ ਬਈ।
ਵਧੀਆ ਬਈ।
ਵਧੀਆ ਬਈ।
ਸ਼ੌਂਕ ਸ਼ੌਂਕ ਕੀ ਹੈ ਫਿਰ?
ਕੁਛ ਨਹੀਂ, ਬਸ ਵਿਹਲੇ।
ਓਏ ਹੋਏ, ਛੱਡੀ ਨਾ ਇਹ ਕੰਮ।
ਲਿਖਿਆ ਤਾਂ ਕਦੇ ਪੇਪਰਾਂ 'ਚ ਨਹੀਂ।
ਕਿਆ ਬਾਤ ਹੈ, ਕਿਆ ਕਮੈਂਟ ਹੈ। ਮੈਂ ਤਾਂ ਵੈਸੇ ਪੁੱਛਿਆ ਨਹੀਂ ਸੀ ਬਈ।
ਫਿਰ ਮੈਂ ਦੱਸਤਾ ਬਈ।
ਓਏ ਹੋਏ ਹੋਏ ਹੋਏ।
ਨਜ਼ਾਰੇ ਲਈਦੇ ਬਈ, ਨਜ਼ਾਰੇ।
ਨਜ਼ਾਰੇ ਕਾਹਦੇ ਨਾਲ?
ਸਾਰਿਆਂ ਨੇ ਬਈ, ਦੋਸਤਾਂ ਨਾਲ।
ਓਏ ਹੋਏ ਹੋਏ, ਤੇ ਕਾਹਦੇ ਨਾਲ, ਉਹ ਕਿਸ ਚੀਜ਼ ਨਾਲ ਨਜ਼ਾਰੇ ਆਉਂਦੇ ਤੈਨੂੰ?
ਯਾਰਾਂ ਨਾਲ ਬਈ।
ਅੱਛਾ, ਯਾਰਾਂ ਨਾਲ ਬਸ ਇਹਨਾਂ।
ਜੂਸ ਪੀ ਕੇ ਆ ਜਾਂਦੇ ਆ ਨਜ਼ਾਰੇ ਨਜ਼ਾਰੇ।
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 ਕਿਆ ਬਾਤ ਹੈ। ਗੰਨੇ ਜੂਸ ਦੇ ਵਿੱਚ ਤਾਂ ਨਹੀਂ ਕੁਛ ਹੁੰਦਾ?
ਨਾ ਨਾ ਜੀ।
ਪੱਕੀ ਗੱਲ ਹੈ?
ਹਾਂਜੀ।
ਫੇਰ ਠੀਕ ਹੈ।
ਕੀ ਅੱਗੇ ਬਈ ਯਾਰ ਹੁਣ।
ਓਏ ਹੋਏ ਹੋਏ, ਆ ਤਾਂ ਤੇਰਾ ਯਾਰ ਨਾ ਪਹਿਲਾਂ ਹੀ ਅੱਕਿਆ ਪਿਆ।
ਤਾਂ ਕਹਿੰਦਾ ਯਾਰ ਇਹਨਾਂ ਨੇ ਹੁਣ।
ਤੂੰ ਕਹਦੇ ਜਿਹੜਾ ਮੈਂ ਤੈਨੂੰ ਕੰਨ 'ਚ ਦੱਸਿਆ ਸੀ।
ਉਹ ਕੀ ਗੱਲ
ਕਹਿ ਦੇ, ਕਹਿ ਦੇ।
ਤੇ ਕਰ ਰਹੇ ਹੋ ਇੰਜੋਏ ਫਿਰ?
ਹਾਂਜੀ ਹਾਂਜੀ, ਵਧੀਆ ਕਰੀ ਜਾਂਦੇ।
ਕਿਹਦਾ ਗਾਣਾ ਨਹੀਂ ਵਧੀਆ ਲੱਗਿਆ?
ਆਪਾਂ ਨੂੰ ਤਾਂ ਜੀ ਸਾਰਿਆਂ ਦੀ ਵਧੀਆ ਲੱਗਦੇ ਆ ਜੀ, ਆਪਾਂ ਤਾਂ ਕਿਸੇ ਨੂੰ ਨਿੰਦੇ ਹੀ ਨਹੀਂ ਅੱਜ ਤੱਕ।
ਇਹ ਤੂੰ ਕਵਰ ਕਰ ਗਿਆ ਨਾ ਇਹ ਗੱਲ ਨੂੰ, ਸੋਹਣੀ ਗੱਲ ਹੈ। ਆਹ ਕੌਣ ਗਾ ਰਿਹਾ? ਕਿਹੜਾ ਸਿੰਗਰ ਗਾ ਰਿਹਾ ਬਾਈ?
ਪਤਾ ਨਹੀਂ ਬਾਈ।
ਪਤਾ ਹੀ ਨਹੀਂ ਬਾਈ। ਤੇ ਹੋਰ ਫਿਰ ਤੂੰ ਫੇਰ ਆ ਗਿਆ ਓਏ? ਆਹ ਸਪਾਂਸਰ ਆ ਗਿਆ ਸਾਡਾ। ਸਪਾਂਸਰ ਵਧੀਆ, ਠੀਕ ਹੈ, ਸੈੱਟ ਹੈ, ਸੈੱਟ ਹੈ। ਆਇਆ ਇੱਥੇ ਆ ਖਾਣਾ ਤੇ ਅੱਗੇ ਵਧੀਆ ਫਿਰ ਆਪਾਂ। ਠੀਕ ਹੈ ਭਰਾ।
ਮੈਂ ਹੋ ਗਈ ਦੀਵਾਨੀ, ਅੱਗੇ ਜ਼ਖਮ ਬਥੇਰੇ ਦਿਲ ਤੇ, ਹੋਰ ਨਾ ਮਾਰੀ ਕਾਨੀ, ਹੋਰ ਨਾ ਮਾਰੀ ਕਾਨੀ। ਮੈਨੂੰ ਜ਼ਖਮ ਵਿਛੋੜਾ ਤੇਰਾ, ਜ਼ਖਮ ਵਿਛੋੜਾ ਤੇਰਾ ਮਲ ਮਾਲਾ ਵੀ ਵੇ। ਆਏ ਹੋਏ ਨਹੀਂ, ਉਹ ਨਹੀਂ, ਟਾਈਮ ਹੈ ਨਹੀਂ, ਚੱਲੀ ਜੀ, ਟਾਈਮ ਹੈ ਨਹੀਂ, ਨਹੀਂ ਆਪਾਂ ਗਾਉਣਾ ਸੀ।
ਹਾਂਜੀ, ਅੱਜ ਪਹੁੰਚੇ ਮੇਲੇ ਤੇ ਜੱਸੀ ਤੇ ਗੋਰਾ ਜਿਗਰੀ ਸਾਡੇ ਨਾਲ ਹੈ ਤੇ ਇਹਨਾਂ ਦੇ ਨਾਲ ਦੁਗਾਣਾ ਜੋੜੀ ਲਵਪ੍ਰੀਤ ਬੱਬੂ ਗੱਲਬਾਤ ਕਰਦੇ ਆ। ਸਤਿ ਸ਼੍ਰੀ ਅਕਾਲ ਜੀ, ਹੋਰ ਠੀਕ ਹੋ ਜੀ?
ਹਾਂਜੀ, ਬਹੁਤ ਵਧੀਆ ਜੀ।
ਪਿੰਡ ਤਾਂ ਆਪਣਾ ਇਕੱਠਿਆਂ ਦਾ ਹੀ ਹੈ।
ਹਾਂਜੀ ਹਾਂਜੀ।
ਤੇ ਮੈਂ ਤਾਂ ਵੈਸੇ ਬਹੁਤ ਛੋਟਾ ਸੀਗਾ ਜਦੋਂ ਤੁਸੀਂ ਗਾਉਂਦੇ ਹੋ।
ਹਾਂਜੀ ਹਾਂਜੀ।
ਤੇ ਮੈਂ ਦਰਸ਼ਕਾਂ ਨੂੰ ਦੱਸ ਦੇਵਾਂ, ਇਹ ਮੇਰੇ ਪਾਪਾ ਦੇ ਦੋਸਤ ਹੈਗੇ ਤੇ ਇੱਕ ਆ ਵੀ ਖੜੇ ਨਾਲ। ਸਤਿ ਸ਼੍ਰੀ ਅਕਾਲ ਜੀ।
Thank you ਬਾਈ, ਸਤਿ ਸ਼੍ਰੀ ਅਕਾਲ ਜੀ।
ਇਹਨਾਂ ਨੂੰ ਕੌਣ ਕੌਣ ਜਾਣਦਾ ਕਮੈਂਟ ਕਰਕੇ ਜਰੂਰ ਦੱਸਿਓ। ਤੇ ਬਹੁਤ ਹੀ ਥੋੜੇ ਸਮੇਂ 'ਚ ਆਪਾਂ ਇਹਨਾਂ ਦਾ ਪੋਡਕਾਸਟ ਕਰ ਰਹੇ ਹਾਂ। ਵਾਪਸ ਆ ਜਾਈਏ, ਕਿਤੇ ਗੁੱਸਾ ਨਾ ਕਰ ਜਾਣ। ਹੋਰ ਠੀਕ ਹੋ ਜੀ?
ਹਾਂਜੀ, ਸਾਰੇ ਸਰੋਤਿਆਂ ਨੂੰ ਸਾਡੇ ਵੱਲੋਂ ਸਤਿ ਸ੍ਰੀ ਅਕਾਲ। ਤੇ ਇਹ ਚਮਕੀਲਾ ਸਾਹਿਬ ਦਾ ਮੇਲੇ ਤੇ ਅਸੀਂ ਹਾਜ਼ਰੀ ਲਵਾਉਣ ਆਏ ਸੀਗੇ ਤੇ ਸਾਡੇ ਪੱਤਰਕਾਰ ਵੀਰਾਂ ਦਾ ਅਸੀਂ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਸਾਡੀ ਫੋਟੋ ਨੂੰ, ਸਾਡੀ ਵੀਡੀਓ ਨੂੰ ਦੁਨੀਆ 'ਚ ਪਹੁੰਚਾਇਆ ਜੀ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ। ਅੱਛੀ, ਬਸ ਬਹੁਤ ਹੈ ਜੀ, ਕਹਿੰਦੇ ਬਸ ਬਹੁਤ ਹੈ, ਬਾਹਲਾ ਗੱਲ ਹੈ। ਠੀਕ ਹੈ ਜੀ, ਠੀਕ ਹੈ। ਹੈਗੇ ਕੋਲੇ ਤੇਰੇ ਤੋਂ ਹੀ ਗਵਾਉਣੇ ਆ। ਹਾਂਜੀ, ਉਹਨੂੰ ਬੁਲਾ। ਕਿਹਨੂੰ? ਮੁੰਡੇ ਨੂੰ? ਹਾਂਜੀ, ਵੈਸੇ ਤਾਂ ਸਵਾਲ ਬੰਦ ਕਰ ਗਏ ਸੀ ਮੈਡਮ, ਕਹਿੰਦੇ ਸਾਨੂੰ ਕੋਈ ਪੁੱਛੋ ਨਾ, ਤੇ ਹੁਣ ਬਾਈ ਜੀ ਪੁੱਛਣਗੇ ਪਰ ਇਹਨਾਂ ਨੂੰ।
ਬਾਈ ਜੀ ਸਤਿ ਸ੍ਰੀ ਅਕਾਲ ਸਭ ਨੂੰ, ਸਾਰੇ ਚੈਨਲ ਨੂੰ। ਬਾਈ ਜੀ ਇੱਕ ਮੈਂ ਕਹਿਣਾ ਚਾਹੁੰਦਾ ਵੀ ਜੋ ਆਪ ਮੈਡਮ ਹੈ, ਇਹਨੂੰ ਕੌਣ ਕੌਣ ਜਾਣਦੇ ਆ, ਕਮੈਂਟਾਂ 'ਚ ਜ਼ਰੂਰ ਦੱਸਿਓ। ਧੰਨਵਾਦ ਜੀ।
ਹਾਂਜੀ ਬਾਈ ਜੀ, ਬਾਈ ਸੁਣਾਉਣ ਲੱਗਿਆ ਗਾਣਾ ਆਪਾਂ ਨੂੰ। ਕੀ ਨਾਂ ਹੈ ਬਾਈ ਜੀ?
ਸੁੱਖਾ ਸਟਾਰ ਬਾਈ ਜੀ।
ਸੁੱਖਾ ਸਟਾਰ, ਜਿਹਦੇ ਨਾਂ ਨਾਲ ਹੀ ਸਟਾਰ ਹੈ, ਉਹ ਤਾਂ ਸੁਪਰਸਟਾਰ ਹੀ ਹੈ। ਤੇ ਕਿਹਦਾ ਸੁਣਾਉਂਗੇ?
ਮੈਂ ਖਾਨ ਸਾਹਿਬ ਦਾ ਜੀ।
ਉੱਚੀ ਕੇ ਸੁਣਾਇਓ, ਠੀਕ ਹੈ?
ਹਾਂਜੀ।
ਸਾਰਿਆਂ ਨੂੰ ਸੁਣਨਾ ਚਾਹੀਦਾ।
ਠੀਕ ਹੈ। ਤੂੰ ਸੱਜਣਾ ਰੱਬ ਦੇ ਨਾਂ ਵਰਗਾ ਤੇ ਆਉਂਦੇ ਜਾਂਦੇ ਸਾਹ ਵਰਗਾ, ਤੈਨੂੰ ਪਾਉਣ ਲਈ ਅਸੀਂ ਵੇ ਸੱਜਣਾ, ਤੈਨੂੰ ਪਾਉਣ ਲਈ ਅਸੀਂ ਵੇ ਸੱਜਣਾ ਕਰ ਕੀ ਨਹੀਂ ਸਕਦੇ ਹੋਏ, ਤੇਰੇ ਬਿਨ ਮਰ ਤਾਂ ਸਕਦੇ ਆਂ, ਤੇਰੇ ਬਿਨ ਜੀ ਨਹੀਂ ਸਕਦੇ, ਤੇਰੇ ਬਿਨ ਮਰ ਤਾਂ ਸਕਦੇ ਆਂ, ਤੇਰੇ ਬਿਨ ਜੀ ਨਹੀਂ ਸਕਦੇ।
ਕਿਆ ਬਾਤ ਹੈ, ਬਹੁਤ ਸੋਹਣਾ ਲੱਗਿਆ। ਤੇ ਇੱਕ ਗੱਲ ਹੋਰ, ਬਾਈ ਦੀਆਂ ਅੱਖਾਂ ਕਿਹਨੂੰ ਖਾਨ ਸਾਹਿਬ ਵਰਗੀਆਂ ਲੱਗੀਆਂ, ਜਰੂਰ ਕਮੈਂਟ ਕਰਕੇ ਦੱਸਿਓ। ਕਿਉਂ ਨਾ ਬਈ? ਕਿਹਾ ਕਿਸੇ ਨੇ ਪਹਿਲਾਂ ਕਮੈਂਟ?
ਹਾਂਜੀ ਵੀਰ ਜੀ, ਬਹੁਤ ਜਾਣੇ ਕਹਿੰਦੇ ਆ।
ਤੇ ਚਲੋ ਇੱਦਾਂ ਹੀ ਗਾਉਂਦੇ ਰਹੋ ਹਨਾ, ਖੁਸ਼ ਰਹੋ, ਆਬਾਦ ਰਹੋ।
ਉਹਨਾਂ ਵਰਗਾ ਗਾਉਣਾ ਤੇ ਉਹਨਾਂ ਵਰਗਾ ਲਿਖਣਾ। ਜੀ ਪੀਤੀ ਤੇ ਕਈ ਰੋਗ ਕੱਟ ਦਿੰਦੀ ਸੀ, ਪਰ ਜਦੋਂ ਆਪਾਂ ਜ਼ਿਆਦਾ ਪੀ ਲੈਂਦੇ ਮਨ
ਕਿਉਂ ਕਿਵੇਂ ਲੱਗੀਆਂ ਫਿਰ ਮੇਲੇ ਦੇ ਕਲਿੱਪਾਂ? ਤੇ ਕਲਿੱਪਾਂ ਦੇ ਵਿੱਚ ਆ ਗਿਆ ਕਹਿੰਦੇ ਸ਼ਿੰਦਾ ਤੇ ਨਾਲ ਬੈਠਾ ਮੀਤ। ਮੀਤ ਕਹਿੰਦੇ ਗਾਣੇ ਕਰਦਾ ਤੇ ਮਿਊਜ਼ਿਕ ਬਣਾਉਂਦਾ ਹੈਗਾ ਮੁੰਡਾ ਬਠਿੰਡੇ ਤੋਂ। ਸ਼ਿੰਦੇ ਆਦੀਵਾਲ ਨੂੰ ਕੌਣ ਕੌਣ ਜਾਣਦਾ ਤੇ ਕੌਣ ਕੌਣ ਇਹਦੀਆਂ ਰੀਲਾਂ ਲਾਈਕ ਕਰਦਾ, ਕਮੈਂਟ ਕਰਕੇ ਜ਼ਰੂਰ ਦੱਸਿਓ। ਯਾਰ ਨਾ ਆਵਾਜ਼ ਦਾ ਚੱਕਰ ਪੈ ਗਿਆ ਸੀ ਬਈ, ਆਵਾਜ਼ ਮਤਲਬ ਕਿ ਨਵਾਂ ਸੀ ਮੇਰੇ ਨਾਲ ਬੰਦਾ, ਤਾਂ ਕਰਕੇ ਆਵਾਜ਼ ਨਹੀਂ ਆਈ। ਹਾਂਜੀ, ਪਹਿਲਾਂ ਤਾਂ ਸੋਨੂ ਸੁਰਮਨ ਜੀ ਸਿੰਗਰ ਬੈਠੇ ਹੈ ਵੀਡੀਓ ਕਲਿੱਪ ਦੇ ਵਿੱਚ ਤੁਸੀਂ ਦੇਖ ਰਹੇ ਹੋ। ਬਹੁਤ ਹੀ ਖਰਾਬ ਰੀਲ ਬਣਾਤੀ ਮੁੰਡੇ ਨੇ ਜਿਹੜਾ ਨਵਾਂ ਸੀਗਾ ਮੇਰੇ ਨਾਲ, ਤੇ ਮਾਫੀ ਚਾਹੁੰਦੇ ਹਾਂ ਜੀ। ਤੇ ਵੈਸੇ ਇਹਨਾਂ ਦੇ ਬਹੁਤ ਪੁਰਾਣੇ ਸਿੰਗਰਾਂ ਨਾਲ ਗੀਤ ਆਏ ਹੋਏ ਹੈ, ਹਰਦੇਵ ਮਾਈ ਨੰਗਲ ਤੇ ਹੋਰ ਵੀ ਕਾਫੀ ਦੱਸ ਰਹੇ ਸੀਗੇ, ਤੁਸੀਂ ਸਰਚ ਕਰਕੇ ਦੇਖ ਸਕਦੇ ਹੋ। ਤੇ ਬਾਕੀ ਆ ਦੇਖੋ ਅੱਗੇ ਮੇਲੇ ਦੇ ਦ੍ਰਿਸ਼।
ਪੁੱਛ ਮਰੋੜੀ, ਦੇਖ ਕੇ ਸੁੰਨ ਹੋ ਗਈ ਵੇ ਕੰਨਾਂ ਤੋਂ ਹੋ ਗਈ ਬੋਲੀ, ਦੇਖ ਕੇ ਸੁੰਨ ਹੋ ਗਈ ਵੇ ਕੰਨਾਂ ਤੋਂ ਹੋ ਗਈ ਬੋਲੀ। ਪੈਣਾ ਤੇਰੇ ਕੁਝ ਨਹੀਂ ਪੱਲੇ, ਪੈਣਾ ਤੇਰੇ ਕੁਝ ਨਹੀਂ ਪੱਲੇ, ਸਤਿਗੁਰ ਦਾ ਜਾਪ ਕਰੀ, ਭੁੱਲ ਗਈ ਮੈਂ ਘੁੰਡ ਕੱਢਣਾ, ਜੇਠਾ ਵੇ ਮਾਫ ਕਰੀ, ਭੁੱਲ ਗਈ ਮੈਂ ਘੁੰਡ ਕੱਢਣਾ, ਜੇਠਾ ਵੇ ਮਾਫ ਕਰੀ।
ਓ ਯਾਰ, ਇੰਨੇ ਸਿੰਗਰ ਆ ਗਏ, ਕਿੱਦਾਂ ਮੈਨੇਜ ਕਰੀਏ?
ਵੀਰੇ, ਤੁਸੀਂ ਤੁਸੀਂ ਨਾ ਹੁਣ ਮੈਂ ਤੁਹਾਨੂੰ ਦੇਖਿਆ ਆਫ ਕੈਮਰਾ ਕੋਈ ਗੱਲ ਕਹਿ ਰਹੇ ਸੀਗੇ, ਤੇ ਉਹ ਕੀ ਗੱਲ ਸੀ? ਮੈਨੂੰ ਮੇਰੇ ਕੰਨਾਂ 'ਚ ਥੋੜੀ ਲੱਗੀ, ਮੈਂ ਕਿਹਾ ਘੈਂਟ ਹੈ ਇਹ ਗੱਲ।
ਉਹ ਗੱਲ ਇਦਾਂ ਸੀ ਵੀਰੇ ਵੀ ਜਿਹੜਾ ਇਹ ਮੇਲਾ ਹੈ, ਪਹਿਲਾਂ ਜਿੰਨੇ ਬਠਿੰਡੇ ਦੇ ਲਾਗੇ ਲਾਗੇ ਮੇਲੇ ਹੋਇਆ ਕਰਦੇ ਸੀ, ਕਲਾਕਾਰ ਡਰੈਸਾਂ ਪਾ ਕੇ ਇਸ ਤਰ੍ਹਾਂ ਬੈਠੇ ਹੁੰਦੇ ਸੀ, ਤੇ ਅੱਜ ਸਾਨੂੰ ਉਹ ਮੇਲਿਆਂ ਦੀ ਯਾਦ ਕਰਾਈ ਇਸ ਮੇਲੇ ਨੇ, ਕਿਉਂਕਿ ਅਕਸਰ ਹੁਣ ਤਾਂ ਪ੍ਰਮਾਤਮਾ ਦੀ ਇੰਨੀ ਮਿਹਰ ਹੈ ਵੀ ਬੁੱਕ ਹੋ ਕੇ ਜਾਈਦਾ ਹੈ ਨਾ ਜਿਹੜੇ ਮੇਲੇ ਤੇ ਜਾਈਦਾ। ਤੇ ਪਹਿਲਾਂ ਜਦੋਂ ਬਠਿੰਡੇ ਬਠਿੰਡੇ ਮੇਲੇ ਹੁੰਦੇ ਸੀਗੇ ਤੇ ਉਹ ਇਸ ਤਰ੍ਹਾਂ ਦੇ ਮੇਲੇ ਹੁੰਦੇ ਸੀਗੇ ਵੀ ਸਾਰੇ ਕਲਾਕਾਰ ਡਰੈਸਾਂ ਪਾ ਕੇ ਤੜਕੇ ਤੋਂ ਬੈਠੇ ਰਹਿਣਾ। ਫੇਰ ਜਿਵੇਂ ਹੁਣ ਟਾਈਮ ਪਿੱਛੇ ਹੋਈ ਜਾਂਦਾ ਅੱਜ, ਤੇ ਉਹ ਕਹਿੰਦਾ ਬਾਈ ਮੈਨੂੰ ਟਾਈਮ ਦੇ ਦੇ, ਬਾਈ ਮੈਨੂੰ ਟਾਈਮ ਦੇ ਦੇ, ਅੱਧੇ ਕੇ ਰੁੱਸ ਕੇ ਵਗ ਜਾਂਦੇ ਸੀਗੇ।
ਟਾਈਮ ਹੀ ਨਹੀਂ ਮਿਲਦਾ ਸੀ।
ਟਾਈਮ ਹੀ ਨਹੀਂ ਮਿਲਦਾ ਹੁਣ ਅੱਜ।
ਕਾਫੀ ਕਲਿੱਪਾਂ ਦਾ ਵੋਇਸ ਨਹੀਂ ਆਈ ਕਿਉਂਕਿ ਜਿਹੜਾ ਮਾਈਕ ਸੀਗਾ ਉਹ ਸਹੀ ਤਰ੍ਹਾਂ ਮੁੰਡੇ ਨੇ ਕਨੈਕਟ ਨਹੀਂ ਕੀਤਾ, ਕਿਉਂਕਿ ਅਨਨੋਨ ਮੁੰਡਾ ਮੈਂ ਉੱਥੇ ਹਾਇਰ ਕੀਤਾ ਸੀ ਉੱਦਾਂ ਹੀ ਯਾਰ ਦੋਸਤ ਬਣਾ ਕੇ। ਅਤੇ ਵੈਸੇ ਆਹ ਤੁਹਾਨੂੰ ਦੱਸ ਦੇਵਾਂ ਦੋਨੇ ਕੌਣ ਬੈਠੇ, ਇਹ ਹੈਗੇ ਜੀ ਮੁੱਖ ਪ੍ਰਬੰਧਕ, ਜਿਨ੍ਹਾਂ ਨੇ ਇਹ ਸਾਰੇ ਮੇਲੇ ਦਾ ਮਤਲਬ ਕਿ ਸਾਰਾ ਸਿਸਟਮ ਦੇਖਿਆ ਹੈ ਨਾ, ਸਾਰਾ ਇਹਨਾਂ ਦੇ ਹੀ ਥਰੂ ਜੋ ਹੋਇਆ ਹੈਗਾ, ਅਤੇ ਇੱਕ ਆਪਣੇ ਘਾਰੂ ਸਾਹਿਬ ਉਹਨਾਂ ਦੇ ਥਰੂ ਹੋਇਆ ਨਾ। ਬਾਕੀ ਇਹਨਾਂ ਨਾਲ ਮੈਂ ਉਹੀ ਪੁੱਛਿਆ ਵੀ ਕੀ ਦਿੱਕਤਾਂ ਆਈਆਂ ਮੇਲੇ ਨੂੰ ਕਰਾਉਣ ਲਈ ਹੈ ਨਾ, ਜਾਂ ਅੱਗੇ ਤੋਂ ਕੀ ਮਤਲਬ ਉਪਰਾਲੇ ਰਹਿਣਗੇ, ਤਾਂ ਵੀਰ ਜੀ ਨੇ ਦੱਸਿਆ ਵੀ ਅੱਗੇ ਮੇਲੇ ਆਪਾਂ ਇੱਦਾਂ ਹੀ ਮਤਲਬ ਇਸ ਜਗ੍ਹਾ 'ਤੇ ਸੇਮ ਮੇਲਾ ਆਪਾਂ ਕਰਵਾਇਆ ਕਰਾਂਗੇ ਹਰ ਸਾਲ, ਅਤੇ ਬਾਕੀ ਬਾਬਾ ਇਹਨਾਂ 'ਤੇ ਮਿਹਰ ਭਰਿਆ ਹੱਥ ਰੱਖੇ ਨਾ।
ਤੈਨੂੰ ਲੈਣ ਮੈਂ ਆਈ ਵੇ, ਚੋਰੀਆਂ ਉੱਪਰ ਦਮ ਕੇ ਤੁਰਦਾ, ਤੈਨੂੰ ਲੈਣ ਮੈਂ ਆਈ ਵੇ।